ਲੋਕਾਂ ਦਾ ਏਕਾ ਜਿੰਦਾਬਾਦ! ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਭਗਵੰਤ ਮਾਨ ਸਰਕਾਰ ਹਾਏ ਹਾਏ! ਹਾਏ ਹਾਏ! ਭਗਵੰਤ ਮਾਨ ਸਰਕਾਰ ਮੁਰਦਾਬਾਦ!
ਹਾਂ।
ਵਧੀਆ ਬਣਾ ਦੀ, ਵਧੀਆ ਬਣਾ ਦੀ, ਵਧੀਆ।
ਬਣਾਈ ਜਾਂਦੇ, ਬਣਾਈ ਜਾਂਦੇ। ਠੀਕ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ! ਅਮਨ ਅਰੋੜਾ ਮੁਰਦਾਬਾਦ!
ਸੋ ਇਸ ਕਰਕੇ ਸਮਾਂ ਘੱਟ ਆ, ਸਾਨੂੰ ਇੱਕ ਤਾਕਤ ਬਣਾ ਕੇ ਇਹਨਾਂ ਲੋਟੂ ਜਿਹੜੀਆਂ ਰਾਜਨੀਤਿਕ ਧਿਰਾਂ ਨੇ, ਜਿਹੜੀਆਂ ਵੋਟਾਂ ਵੇਲੇ ਸਾਨੂੰ ਸਭ ਤੋਂ, ਮੈਂ ਕਹੂੰਗੀ ਕਿ ਸਭ ਤੋਂ ਨਿਕੰਮੀ ਸਰਕਾਰ ਜਿਹੜੀ ਆ ਪੰਜਾਬ ਦੇ ਵਿੱਚ, ਅਸੀਂ ਬਹੁਤ ਭੁਲੇਖੇ ਦੇ ਵਿੱਚ ਦੇਤੀ। ਤੇ ਮੈਂ ਫੇਰ ਅੱਜ ਇਹ ਗੱਲ ਕਹੂੰਗੀ ਕਿ ਜਿਹੜਾ ਅਸਲੀ ਇਨਕਲਾਬ ਆਉਣਾ ਸੀ, ਉਸ ਇਨਕਲਾਬ ਨੂੰ ਰੋਕਣ ਦੇ ਲਈ ਕਾਰਪੋਰੇਟ ਘਰਾਣਿਆਂ ਨੇ, ਸਰਮਾਏਦਾਰਾਂ ਨੇ ਕੇਜਰੀਵਾਲ ਨੂੰ ਪੈਦਾ ਕੀਤਾ ਸੀ। ਸਾਰੇ ਗੁੰਮਰਾਹ ਹੋ ਗਏ, ਅਸੀਂ ਸ਼ਦਾਈ ਹੋ ਗਏ ਉਹਦੇ ਪਿੱਛੇ। ਅਸੀਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵੋਟਾਂ ਪਾਈਆਂ। ਸਾਨੂੰ ਇਹ ਸਮਝਣਾ ਪੈਣਾ ਹੈ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ।
ਪੇਂਡੂ ਤੇ ਮੰਗ ਪੱਤਰ ਲੈਣ ਆ ਰਹੇ ਨੇ, ਇਸ ਕਰਕੇ ਉਹਨਾਂ ਨੂੰ ਬੇਨਤੀ ਆ ਕਿ ਮੰਗ ਪੱਤਰ ਲੈ ਕੇ ਜਾਣਗੇ। ਸੋ ਸਾਥੀਆਂ ਨੂੰ ਬੇਨਤੀ ਹੈ ਕਿ ਬਾਕੀ ਸਾਥੀ ਕੋਈ ਖੜਾ ਨਾ ਹੋਵੇ, ਹਰੇਕ ਜਥੇਬੰਦੀ ਦਾ ਇੱਕ ਸਾਥੀ ਜਿਹੜਾ, ਇਹਨੂੰ ਘੇਰੇ ਨੂੰ ਚੌੜਾ ਕਰ ਲਓ ਜੀ।
ਏਕਤਾ ਜਿੰਦਾਬਾਦ!
ਇਹ ਸੱਚੀ ਮੁੱਚੀ ਜਦੋਂ ਸ਼ਾਮ ਨੂੰ ਅਮਨ ਅਰੋੜਾ ਇੱਥੇ ਕੋਠੀ ਆਉਣਗੇ ਤਾਂ ਉਹਨਾਂ ਨੂੰ ਉਹਦੇ ਨਾਲ ਗੱਲਬਾਤ ਕਰਨਗੇ। ਜਿੰਨੀ ਕੁ ਗੱਲਬਾਤ ਇਹਨਾਂ ਨੂੰ ਸਮਝ ਆਈ ਆ, ਅੰਦਰ ਬੈਠਿਆਂ ਨੂੰ ਕੁਝ ਗੱਲਬਾਤ ਤਾਂ ਸੁਣਦੀ ਹੋਊਗੀ। ਸੋ ਮੈਂ ਵਿਸ਼ਵਾਸ ਲੈਣਾ ਚਾਹੁੰਦਾ ਸੰਜੂ ਜੀ ਤੋਂ ਕਿ ਉਹ ਮਾਈਕ ਤੇ ਆਉਣ। ਬਾਕੀ ਸਾਥੀਆਂ ਨੂੰ ਬੇਨਤੀ ਆ, ਬਹਿ ਜਾਓ, ਬਾਕੀ ਸਾਰੇ ਬੈਠ ਜਾਣ ਜੀ, ਬਹਿ ਜਾਓ ਜੀ ਸਾਰੇ ਜਣੇ, ਬਾਕੀ ਬਹਿ ਜਾਓ ਜੀ। ਸੋ ਉਹ ਕਹਿੰਦੇ, ਸੰਜੂ ਜੀ ਕਹਿੰਦੇ ਅਸੀਂ ਬੋਲੇ ਨਹੀਂ, ਤੇ ਮਨੀ ਸਿੰਘ ਜੀ ਉਹ ਆਪਣਾ ਉਹ ਕਰ।
ਸੋ ਅੱਜ ਦੇ ਧਰਨੇ ਵਿੱਚ ਸਾਰੇ ਇਕੱਤਰ ਹੋਏ ਆ ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਇੱਕ ਵਾਰ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੇਂਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝੇ ਮੋਰਚੇ ਨੂੰ ਸੰਜੂ ਜੀ, ਉਹਨਾਂ ਦੇ ਪੀਏ ਸਾਹਿਬ ਤੇ ਮੰਤਰੀ ਸਾਹਿਬ ਨੂੰ ਉਚੇਚੇ ਤੌਰ ਤੇ ਤੁਹਾਡੀਆਂ ਇਹ ਮੰਗਾਂ ਨਾਲ ਉਹਨਾਂ ਨੂੰ ਜਾਣੂ ਕਰਾਉਣਗੇ ਤੇ ਜੋ ਤੁਸੀਂ ਮੰਗਾਂ ਰੱਖੀਆਂ ਨੇ ਵੱਧ ਤੋਂ ਵੱਧ ਪੂਰੀਆਂ ਕਰਾਉਣ ਦੀ ਯਤਨ ਕਰਨਗੇ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਕਿਉਂਕਿ ਮਜ਼ਦੂਰ ਤੇ ਖੇਤ ਮਜ਼ਦੂਰ ਤੇ ਪੇਂਡੂ ਸਭ ਨੂੰ ਸਾਰੇ ਖਿੱਤਿਆਂ ਵਿੱਚ ਜ਼ਰੂਰਤ ਪੈਂਦੀ ਹੈ। ਸੋ ਮੈਂ ਸੰਜੂ ਜੀ ਤਰਫੋਂ ਵਿਸ਼ਵਾਸ ਦਿਵਾਉਣਾ ਕਿ ਉਹ ਮੰਤਰੀ ਜੀ ਨਾਲ ਵਿਚਾਰ ਵਟਾਂਦਰਾ ਕਰਕੇ ਤੁਹਾਡੀਆਂ ਸਾਰੀਆਂ ਮੰਗਾਂ ਪੂਰਾ ਕਰਨਗੇ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ। ਆਵਾਜ਼ ਘਟ ਗਈ। ਲੋਕ ਏਕਤਾ ਜਿੰਦਾਬਾਦ। ਸੋ ਹੁਣ ਜਿਹੜਾ ਇੱਥੋਂ ਦੇ ਅਮਨ ਅਰੋੜੇ ਦੇ ਪੀਏ ਸਾਡੇ ਤੋਂ ਮੰਗ ਪੱਤਰ ਫੜ ਕੇ ਗਏ ਆ, ਪਰ ਸਾਨੂੰ ਇਹ ਪਤਾ ਕਿ ਇਹ ਮੰਗ ਪੱਤਰ ਫੜ ਕੇ ਕਿਵੇਂ ਰੱਦੀ ਦੀਆਂ ਟੋਕਰੀਆਂ 'ਚ ਸੁੱਟਦੇ ਆ, ਪਰ ਸਾਨੂੰ ਉਹ ਜੋਗੀ
ਮੈਂ ਬੇਨਤੀ ਕਰੂੰਗਾ ਕਿ ਦੋ ਕੁ ਨਾਅਰੇ ਜੋਸ਼ ਨਾਲ ਲਾਓ ਆਪਾਂ। ਮੈਂ ਫਿਰ ਵੈਸੇ ਮੇਰੇ ਕੋਲ ਟਾਈਮ ਥੋੜ੍ਹਾ ਹੀ ਆ, 5 ਕੁ ਮਿੰਟ ਨੇ। ਪੰਜਾਬ ਸਰਕਾਰ ਮੁਰਦਾਬਾਦ! ਅਮਨ ਅਰੋੜਾ ਹਾਏ ਹਾਏ! ਅਮਨ ਅਰੋੜਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੈਂ ਇੱਕ ਗੱਲ ਦੀ ਸੋਥੋਂ ਮਾਫੀ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ, ਕਿਉਂਕਿ ਆਹ ਜਿਹੜੇ ਤੁਸੀਂ ਧੁੱਪ ਦੇ ਵਿੱਚ ਖੜ੍ਹੇ ਹੋ, ਇੱਥੇ ਜਿਹੜੀ ਮਤਲਬ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪੁਲਿਸ ਹੈ, ਇੱਥੇ ਟੈਂਟ ਸਾਨੂੰ ਲਾਉਣ ਨਹੀਂ ਦਿੱਤਾ, ਉਦੋਂ ਇਕੱਠ ਘੱਟ ਸੀ। ਹੁਣ ਸੋਨੂੰ ਜਿਹੜੀ ਬੇਨਤੀ ਆ, ਅਮਨ ਅਰੋੜਾ ਕਿਸੇ ਖੁੱਡ 'ਚ ਨਹੀਂ ਵੜਿਆ ਹੋਇਆ, ਉਹ ਚੰਡੀਗੜ੍ਹ ਮਹਿਲ ਦੇ ਵਿੱਚ ਏਸੀ ਲਾ ਕੇ ਸੁੱਤਾ ਹੋਇਆ।
ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਦੂਰੋਂ ਦੂਰੋਂ ਚੱਲ ਕੇ ਇੱਥੇ ਗਰਮੀ ਦੇ ਵਿੱਚ ਬੈਠੇ ਆ। ਬੀਬੀਓ ਭੈਣੋ, ਅੱਜ ਇਹਨਾਂ ਕੋਲੇ ਸਮਾਂ ਨਹੀਂ। ਆ ਥੋੜੇ ਜਿਹੇ ਸਮੇਂ ਨੂੰ ਵੋਟਾਂ ਆਉਣੀਆਂ ਵਿਧਾਨ ਸਭਾ ਆਪਣੀਆਂ ਇਸ ਦੀਆਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ। ਸੋਨੂੰ ਬੇਨਤੀ ਹੈ, ਬੰਦੇ ਤਾਂ ਸਾਡੇ ਕਈ ਵਾਰੀ ਡਰ ਜਾਂਦੇ ਆ, ਫਿਰ ਜੁੱਤੀਆਂ ਰੂੜੀਆਂ ਤੋਂ ਇਕੱਠੀਆਂ ਕਰਨੀਆਂ ਨੇ ਤੁਸੀਂ, ਫਿੱਡੇ ਛਿੱਤਰ, ਰੂੜੀਆਂ ਤੋਂ ਫਿੱਡੇ ਛਿੱਤਰ ਇਕੱਠੇ ਕਰਕੇ ਜਿੰਨੀਆਂ ਕੁ ਪਈਆਂ ਉਨੀਆਂ ਕੁ ਪਾਇਓ ਵੀ, ਬਾਕੀ ਹਾਰ ਬਣਾ ਕੇ ਰੱਖਿਓ, ਗਲਾਂ 'ਚ ਪਾ ਕੇ ਤੋਰਿਓ। ਜਦੋਂ ਅਸੀਂ ਤੇਰੇ ਬਾਰ 'ਚ ਪੁੱਛਿਓ ਵੀ, ਵੀ ਜਦੋਂ ਅਸੀਂ ਤੇਰੇ ਬਾਰ 'ਚ ਆਏ ਸੀ, ਤੂੰ ਸਾਡੀ 5 ਮਿੰਟ ਵਾਸਤੇ ਗੱਲ ਸੁਣਨ ਵਾਸਤੇ ਨਹੀਂ ਪਹੁੰਚਿਆ, ਤੇ ਅੱਜ ਤੂੰ ਸਾਡੇ ਵਿਹੜਿਆਂ ਦੇ ਵਿੱਚ ਇੱਥੇ ਆਇਆ ਤਾਂ ਵੜਿਆ ਕਿਵੇਂ ਆ? ਇਸ ਕਰਕੇ ਬੇਨਤੀ ਕਰਨਾ ਸੋਨੂੰ ਜਿਹੜੀ ਖਾਸ ਕਰਕੇ, ਸਮਾਂ ਮੇਰੇ ਕੋਲ 5 ਮਿੰਟ ਦਾ ਹੀ ਆ, ਇੱਕੋ ਹੀ ਗੱਲ ਕਰੂੰਗਾ ਮੈਂ, ਬਾਹਲੀਆਂ ਗੱਲਾਂ ਨਹੀਂ ਕਰਦਾ। ਪੂਰੇ ਪੰਜਾਬ ਦੇ
ਤੁਹਾਡੇ ਵਿਹੜਿਆਂ ਦੇ ਵਿੱਚ ਮੋਟਰਾਂ ਲਾ ਦਾਂਗੇ, ਕੋਈ ਤੁਹਾਡੀ ਧਾਈ ਸਮਾਰ ਦਿਆਂਗੇ, ਕੋਈ ਨਾਲੀਆਂ ਗਲੀਆਂ ਸਮਾਰ ਦਿਆਂਗੇ, ਤੁਹਾਡੀ ਬੀਹੀ ਪੱਕੀ ਕਰ ਦਿਆਂਗੇ, ਮਾੜੀ ਮੋਟੀ ਸ਼ਗਨ ਸਕੀਮ ਦੇ ਦਿਆਂਗੇ। ਉਸ ਤੋਂ ਸਿਵਾਇਆ ਭਰਾਵੋ ਸਾਡਾ ਅੱਜ ਤੱਕ ਕੁਝ ਵੀ ਨਹੀਂ ਸੁਧਰਿਆ। ਇਸ ਕਰਕੇ ਜੇ ਉਹ ਸੰਤ ਰਾਮ ਉਦਾਸੀ ਦੇ ਗੀਤ ਗਾਉਂਦੇ ਤੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦੇ ਤੇ, ਤਾਂ ਉਦੋਂ ਕਿਹਾ ਸੀ ਵੀ ਇਹ ਬੇਈਮਾਨ ਨੇ, ਇਹ ਕੁਰਸੀ ਦੇ ਯਾਰ ਨੇ, ਇਹਨਾਂ ਨੇ ਕੁਰਸੀ ਤੇ ਜਾ ਕੇ ਸੱਤਾ ਹਾਸਲ ਕਰਕੇ ਸਾਡੇ ਤੇ ਜਿਹੜਾ ਜ਼ਬਰ ਹੈ ਉਹਨਾਂ ਨਾਲੋਂ ਵੀ ਵੱਧ ਕਰਨਾ ਹੈ। ਅੱਜ ਉਹ ਹੋ ਰਿਹਾ ਭਰਾਵੋ। ਤੁਸੀਂ ਦੇਖਦੇ ਹੋ ਵੀ 2009 ਦੇ ਵਿੱਚ ਜਦੋਂ ਅਸੀਂ ਇਹ ਦਾਅਵਾ ਕੀਤਾ ਵੀ ਤੁਸੀਂ ਸਾਨੂੰ ਹਰ ਚੋਣਾਂ ਦੇ ਵਿੱਚ ਇਹ ਗੱਲ ਕਹਿੰਦੇ ਹੋ ਵੀ ਤੁਹਾਨੂੰ ਪਲਾਟ ਦੇਵਾਂਗੇ, ਘਰ ਪੱਕਾ ਬਣਾ ਕੇ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਇਹ ਸਰਕਾਰਾਂ ਦੇ ਕੰਮ ਹੁੰਦੇ ਨੇ। ਤਾਂ ਜਦੋਂ ਤੁਸੀਂ ਭੱਜਦੇ ਹੋ, ਦਿੰਦੇ ਨਹੀਂ, ਤਾਂ ਅਸੀਂ ਜੁਰਤ ਕੀਤੀ ਜਥੇਬੰਦੀ ਬਣਾ ਕੇ ਪੰਚਾਇਤੀ ਜ਼ਮੀਨਾਂ ਦੇ ਵਿੱਚ ਝੰਡੇ ਚਾੜ੍ਹੇ ਵੀ ਅਸੀਂ ਪਲਾਟ ਕੱਟ ਲਾਂਗੇ ਸਾਡੇ ਹਿੱਸੇ ਦੀ ਜ਼ਮੀਨ ਦੇ ਵਿੱਚ। ਬਹੁਤ ਸਾਰੇ ਮਜ਼ਦੂਰ ਆਗੂ ਮੇਰੇ ਤੋਂ ਪਹਿਲਾਂ ਜਸਵੀਰ ਬੋਲ ਕੇ ਗਈ ਆ, ਜੇਲ੍ਹਾਂ ਦੇ ਵਿੱਚ ਬੰਦ ਕਰਤੇ। ਉਦੋਂ ਬਾਦਲਾਂ ਦੀ ਸਰਕਾਰ ਤੀ, ਪਿੰਡਾਂ ਦੇ ਧਨਾੜ ਘੜੰਮ ਚੌਧਰੀ ਉਹਨਾਂ ਲਵੇ ਇਕੱਠੇ ਹੋ ਕੇ ਗਏ। ਅੱਜ ਜਦੋਂ ਪੰਚਾਇਤੀ ਜ਼ਮੀਨ ਚੋਂ ਤੁਸੀਂ ਤੀਜੇ ਹਿੱਸੇ ਚੋਂ ਮੰਗ ਕਰਦੇ ਹੋ ਵੀ ਸਾਨੂੰ ਕੱਖ ਪੱਠੇ ਬੀਜਣ ਵਾਸਤੇ ਠੇਕੇ ਤੇ ਸਸਤੀ ਜ਼ਮੀਨ ਦਿੱਤੀ ਜਾਵੇ, ਸਾਡੀ ਨਜ਼ੂਲ ਜ਼ਮੀਨ ਚੋਂ ਕਬਜ਼ਾ ਛੁਡਵਾਇਆ ਜਾਵੇ, ਤਾਂ ਉਸ ਸਮੇਂ ਤੇ ਭਰਾਵੋ, ਅੱਜ ਮਾਸਟਰ ਦਾ ਮੁੰਡਾ ਭਗਵੰਤ ਮਾਨ ਕੁਰਸੀ ਤੇ ਆ, ਉਹਦੇ ਲਵੇ ਲੋਕ ਗਏ, ਉਹਨੇ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ, ਮਜ਼ਦੂਰਾਂ ਦੀ ਆਵਾਜ਼ ਨੂੰ ਬੰਦ ਕਰਿਆ। ਉਹ ਇੰਨਾ ਤਸ਼ੱਦਦ, ਕੁਆਰੀਆਂ ਕੁੜੀਆਂ ਜੇਲ੍ਹਾਂ ਦੇ ਵਿੱਚ ਭੇਜੀਆਂ, ਛੋਟੇ ਛੋਟੇ ਬੱਚੇ, ਯਾਨੀ ਕਿ ਇਹ ਆਵਾਜ਼ ਨੂੰ ਦਬਾਉਣ ਵਾਸਤੇ ਵੀ ਤੁਸੀਂ ਜ਼ਮੀਨ ਨਾ ਮੰਗੋ, ਤੁਸੀਂ ਰੁਜ਼ਗਾਰ ਨਾ ਮੰਗੋ, ਤੁਸੀਂ ਸੰਘਰਸ਼ ਨਾ ਕਰੋ, ਤੁਸੀਂ ਜਾਣੀ ਕਿ ਹੋਰ ਜਿਹੜਾ ਨਿੱਕੇ ਮੋਟੇ ਕੋਈ ਥਾਈ ਦਰਵਾਜ਼ਾ ਸਮਰਾਉਣਾ ਹੈ ਤਾਂ ਇਹ ਜਿਹੜੇ ਕੰਮ ਨੇ ਕਰਵਾ ਲਓ।